ਮਿਊਟੇਸ਼ਨਲ ਵਾਲੇ ਇੱਕ ਦੁਰਲੱਭ ਕੈਂਸਰ ਤੋਂ ਪੈਦਾ ਹੋਏ ਬੱਚੇ ਜਿਹੜੇ ਨੇ ਹੁਣ ਮੁਸ਼ਕਿਲ ਦਾ ਸਾਹਮਣਾ ਕਰ ਰਹੇ ਨੇ। ਦੱਸ ਦਈਏ ਕਿ ਇੱਕ ਸਪਰਮ ਡੋਨਰ ਜੋ ਹੈ ਇੱਕ ਕੈਂਸਰ ਡੋਨਰ ਬਣ ਗਿਆ। ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਵੱਡਾ ਖੁਲਾਸਾ ਹੋਇਆ ਤੇ ਯੂਰਪ ਦੇ ਮੈਡੀਕਲ ਜਿਹੜੀ ਦੁਨੀਆ ਆ ਉਸ ਦੇ ਵਿੱਚ ਹਲਚਲ ਪੈਦਾ ਹੋ ਗਈ, ਜਿਸ ਦੇ ਵਿੱਚ ਬਹੁਤ ਜ਼ਿਆਦਾ ਲੋਕ ਹੈਰਾਨ ਹੋ ਗਏ ਕਿ ਆਖਰ ਇਹ ਕੀ ਭਾਣਾ ਵਾਪਰ ਗਿਆ। ਪੂਰੀ ਖਬਰ ਇਸ ਬਾਬਤ ਹੈ ਕਿ ਜਦੋਂ ਦਸ ਬੱਚਿਆਂ ਦੇ ਵਿੱਚ ਕੈਂਸਰ ਪਾਇਆ ਗਿਆ, ਜਿਸ ਸਪਰਮ ਡੋਨਰ ਨੇ ਜੋ ਇਹ ਡੋਨਰ ਜਿਹੜਾ ਦਿੱਤਾ ਸੀ, ਔਰ ਉਸ ਤੋਂ ਬਾਅਦ ਉਸ ਤੋਂ ਪੈਦਾ ਹੋਏ ਦਸ ਬੱਚਿਆਂ ਦੇ ਵਿੱਚ ਕੈਂਸਰ, ਬਹੁਤ ਇੱਕ ਭਿਆਨਕ ਕੈਂਸਰ ਪਾਇਆ ਗਿਆ, ਜਿਸ ਨੂੰ ਦੇਖ ਕੇ ਮਾਪੇ ਹੈਰਾਨ ਹੋਏ। ਜਦੋਂ ਇਹਨਾਂ ਬੱਚਿਆਂ ਨੇ ਜਨਮ ਲਿਆ ਤੇ ਯੂਰਪ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬੱਚੇ ਸਨ ਤੇ ਨਾਲ ਦੀ ਨਾਲ ਹੁਣ ਸਤਾਹਠ ਬੱਚਿਆਂ ਨੇ ਜੋ ਇਸ ਸਪਰਮ ਡੋਨਰ ਤੇ ਤੋਂ ਜਨਮ ਲਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਵਿੱਚੋਂ ਦਸ ਬੱਚੇ ਕੈਂਸਰ ਦੇ ਨਾਲ ਪੀੜਤ ਨਿਕਲੇ, ਜਿਸ ਤੋਂ ਬਾਅਦ ਮਾਪਿਆਂ ਨੇ ਜਦੋਂ ਲੱਛਣ ਦੇਖੇ ਤਾਂ ਉਹ ਫਰਟੀਲਿਟੀ ਸੈਂਟਰ ਪਹੁੰਚੇ ਤੇ ਜਦੋਂ ਉੱਥੇ ਜਿੱਥੇ ਸਪਰਮ ਜਿਹੜੇ ਮਿਲਦੇ ਨੇ, ਜਿਹੜਾ ਜਿਹੜੇ ਡੋਨੇਟ ਕੀਤਾ ਸੀ, ਉੱਥੇ ਸੰਪਰਕ ਕੀਤਾ ਤੇ ਜਾਂਚ ਵਿੱਚ ਖੁਲਾਸਾ ਪਾਇਆ ਗਿਆ ਕਿ ਇਸ ਸਪਰਮ ਡੋਨਰ ਨੂੰ ਕੈਂਸਰ ਹੈ। ਬਹੁਤ ਪੀੜਤ ਭਿਆਨਕ ਜਿਹੜਾ ਕੈਂਸਰ ਸੀਗਾ, ਜਿਸ ਤੋਂ ਬਾਅਦ ਹੁਣ ਇਹ ਬੱਚੇ ਵੀ, ਉਹ ਦਸ ਬੱਚੇ ਇਸ ਕੈਂਸਰ ਦਾ ਸ਼ਿਕਾਰ ਹੋਏ ਨੇ। ਯਾਨੀ ਕਿ ਹੁਣ ਮਾਪੇ ਚਿੰਤਾ ਦੇ ਵਿੱਚ ਨੇ ਕਿ ਆਖਰਕਾਰ ਹੁਣ ਉਹਨਾਂ ਦੇ ਬੱਚੇ ਇਸ ਬਿਮਾਰੀ ਤੋਂ ਕਿਵੇਂ ਆਜ਼ਾਦੀ ਪਾਉਣਗੇ, ਕਿਵੇਂ ਉਹਨਾਂ ਦਾ ਛੁਟਕਾਰਾ ਹੋਵੇਗਾ, ਕੀ ਕੁਝ ਹੋਵੇਗਾ। ਬੇਹੱਦ ਹੀ ਵੱਡਾ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਔਰ ਯੂਰਪ ਦੀ ਮੈਡੀਕਲ ਦੁਨੀਆ ਦੇ ਵਿੱਚ ਹਲਚਲ ਪੈਦਾ ਹੁੰਦੀ ਹੋਈ ਦਿਖਾਈ ਦਿੱਤੀ ਹੈ, ਜਿੱਥੇ ਕਿ ਸਾਰੇ ਹੈਰਾਨ ਹੋ ਗਏ ਕਿ ਆਖਰ ਹੁਣ ਬੱਚਿਆਂ ਨੂੰ ਕਿਵੇਂ ਬਚਾਇਆ ਜਾਵੇ, ਕਿਉਂਕਿ ਉਹਨਾਂ ਬੱਚਿਆਂ ਦੇ ਵਿੱਚ ਕੈਂਸਰ ਦੇ ਭਿਆਨਕ ਲੱਛਣ ਪਾਏ ਗਏ। ਉਸ ਤੋਂ ਬਾਅਦ ਮਾਪੇ ਹੈਰਾਨ ਹੋਏ ਤੇ ਜਦੋਂ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਲੈ ਕੇ ਗਏ ਤਾਂ ਉੱਥੇ ਜਦੋਂ ਜਾਂਚ ਹੋਈ ਤਾਂ ਭਿਆਨਕ ਕੈਂਸਰ ਦੇ ਜਿਹੜੇ ਸੀਗੇ ਉਹਨਾਂ ਤੋਂ ਪੀੜਤ ਸੀ ਔਰ ਜਿਹੜਾ ਡੋਨਰ ਸੀਗਾ ਉਹ ਵੀ ਬਹੁਤ ਭਿਆਨਕ ਕੈਂਸਰ ਤੋਂ ਪੀੜਤ ਸੀਗਾ, ਔਰ ਜਿਸ ਤੋਂ ਬਾਅਦ ਉਸ ਦੇ ਨਾਲ ਹੀ ਜਿਹੜੇ ਪੈਦਾ ਹੋਏ ਬੱਚੇ ਉਹ ਵੀ ਇਸ ਬਿਮਾਰੀ ਦਾ ਸ਼ਿਕਾਰ ਹੋ ਗਏ। ਬੇਹੱਦ ਹੀ ਮੰਦਭਾਗੀ ਖਬਰ ਇਸ ਵਕਤ ਦੀ ਸਾਹਮਣੇ ਆਈ ਹੈ। ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਪੈਦਾ ਹੋ ਗਈਆਂ ਨੇ ਜਿਸ ਦਾ ਸ਼ਿਕਾਰ ਆਮ ਲੋਕ ਹੋ ਰਹੇ ਨੇ, ਪਰ ਹੁਣ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜਿਹੜੀ ਆ ਆਏ ਦਿਨ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ, ਜਿਸ ਦੇ ਵਿੱਚ ਹੁਣ ਦਸ ਬੱਚੇ ਇਸ ਦਾ ਸ਼ਿਕਾਰ ਹੋਏ ਨੇ। ਮੰਦਭਾਗੀ ਘਟਨਾ ਵਾਪਰੀ ਹੈ ਬੇਹੱਦ ਹੀ ਔਰ ਯੂਰਪ ਦੀ ਦੁਨੀਆ ਦੇ ਵਿੱਚ ਹਲਚਲ ਪੈਦਾ ਹੋ ਗਈ ਹੈ। ਇਹ ਕਈ ਦੇਸ਼ਾਂ ਦੇ ਵਿੱਚ ਜਿਹੜੇ ਬੱਚੇ ਨੇ ਔਰ ਜਿਨ੍ਹਾਂ ਚੋਂ ਦਸ ਬੱਚੇ ਜਿਹੜੇ ਨੇ ਉਹ ਕੈਂਸਰ ਦੀ ਨਾਮੁਰਾਦ ਬਿਮਾਰੀ ਦੇ ਨਾਲ ਪੀੜਤ ਹੋ ਗਏ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਆਮ ਕੈਂਸਰ ਨਹੀਂ ਹੈ, ਬਹੁਤ ਭਿਆਨਕ, ਬਹੁਤ ਖਤਰਨਾਕ ਕੈਂਸਰ ਜਿਹੜਾ ਮੰਨਿਆ ਗਿਆ ਹੈ ਕਿ ਜਿਸ ਦਾ ਇਲਾਜ ਵੀ ਸ਼ਾਇਦ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਜਿਸ ਤੋਂ ਬਾਅਦ ਹੁਣ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਜਿਸ ਡੋਨਰ ਨੇ ਇਹ ਸਪਰਮ ਦਿੱਤਾ ਸੀ ਉਹ ਹੁਣ ਕੈਂਸਰ ਡੋਨਰ ਬਣਦਾ ਹੋਇਆ ਦਿਖਾਈ ਦਿੱਤਾ ਹੈ। ਤਾਂ ਹੁਣ ਮਾਮਲਾ ਜਿਹੜਾ ਵਾ ਉਹ ਜ਼ਿਆਦਾ ਭਖ ਗਿਆ ਤੇ ਹੁਣ ਪੂਰੀ ਜਿਹੜੀ ਆ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।